ਇਹ ਹੈ ਸਰਬਜੀਤ ਕੌਰ ਸੇਖੋਂ। ਇਹ bebe ਤਾਂ patwari, ਬੈਂਕ ਮੈਨੇਜਰ, ਇੱਥੋਂ ਤੱਕ ਕਿ mla ਦੀ ਵੀ ਨੇਰੀ ਬਣਾ ਦਿੰਦੀ ਹੈ। bebe ਫਿਲਮਾਂ ਦੇ ਵਿੱਚ ਕੰਮ ਕਰਦੀ ਹੈ। ਲੋਕ ਕਹਿੰਦੇ ਸੀ ਬੁੱਢੀ ਉਮਰ ਦੇ ਵਿੱਚ ਫਿਲਮਾਂ ਦਾ ਚਾਅ ਚੜ੍ਹਿਆ, ਪਰ ਅੱਜ ਉਹੀ ਲੋਕ bebe ਦੀਆਂ ਮਿੰਨਤਾਂ ਕਰਦੇ ਐ ਵੀ ਸਾਨੂੰ ਵੀ ਫਿਲਮਾਂ ਦੇ ਵਿੱਚ ਲੈ ਲਵੋ।
ਮੈਨੇਜਰ ਵੀ ਫਟਾਫਟ ਕਹਿ ਦਿੰਦੇ ਆ ਜਦੋਂ ਬੈਂਕ 'ਚ ਜਾਂਦੇ ਆ, ਕੀ ਕੰਮ ਆਏ ਆ ਦੱਸੋ। ਤੇ ਨਹੀਂ ਅੱਗੇ ਕਹਿੰਦੇ ਸੀ ਉੱਥੇ ਪਿੱਛੇ ਹਟ ਕੇ ਕੁਰਸੀਆਂ ਤੇ ਬੈਠ ਜਾਓ। ਜੇ ਹੁਣ ਅਸੀਂ ਪਟਵਾਰੀਆਂ ਕੋਲੇ ਕੰਮ ਕਰਨ ਜਾਂਦੇ, ਪਹਿਲਾਂ ਕਹਿੰਦੇ ਮਾਤਾ ਦਾ ਕੰਮ ਕਰ ਦਿਓ। ਭੈਣ ਦੇ ਖਸਮਾ, ਤੈਨੂੰ ਇੱਥੇ ਕੋਈ ਦੀਂਦੇ ਘਰ ਬੱਸ ਖੜੀ ਦੀਂਦੀ ਮੇਰੀ, ਤੈਨੂੰ ਵਿਹੜਾ ਦੀਂਦਾ ਹੈ? ਮੇਰੇ ਪੁੱਤ ਦੇ ਮੈਂ ਥੱਪੜਾ ਮਾਰੂੰਗਾ।
ਸਰਪੰਚ ਦੇ?
ਹਾਂ, ਮੇਰਾ ਪੁੱਤ ਸਰਪੰਚ ਸੀਗਾ। ਉਹ ਮੈਨੂੰ ਕਹਿੰਦਾ ਨਾ ਵੀ ਤੂੰ, ਮੈਂ ਤੇਰੇ ਥੱਪੜਾ ਮਾਰੂੰਗਾ, ਤੇ ਮੈਂ ਖੜੀ ਸੀਗੀ ਕੋਲੇ। ਮੈਂ ਕਿਹਾ ਭਾਈ ਤੂੰ mla ਹੋਵੇਂਗਾ, ਆਪਦੇ ਘਰੇ ਹੋਵੇਂਗਾ, ਮੇਰੇ ਪੁੱਤ ਦੇ ਸਰਪੰਚ ਦੇ ਤੂੰ ਕਿਵੇਂ ਥੱਪੜਾ ਮਾਰੇਂਗਾ? ਆਏ ਤੂੰ ਕਿਵੇਂ ਬੋਲਦਾ? ਇਹ ਬੈਂਕ ਤੇਰੇ ਪਿਓ ਦੀ ਹੈ? ਉੱਤੋਂ ਮੇਰੇ ਪੈਸੇ ਕੱਟੇ ਗਏ ਤੇ ਉੱਤੋਂ ਤੂੰ ਮੈਨੂੰ ਕਹਿੰਦਾ ਬੋਲਾਂ ਵੀ ਨਾ ਮੈਂ। ਹੈਂ, ਇੱਥੇ ਬਹਾ ਦਿੱਤੇ ਭਈਏ ਜੇ, ਕੋਈ ਹਿਸਾਬ ਨਹੀਂ ਆਉਂਦਾ ਕਿਸੇ ਨੂੰ, ਕਿਤਾਬ ਨਹੀਂ ਆਉਂਦਾ, ਪੜ੍ਹ ਕੇ ਦੋ ਦੋ ਅੱਖਰ ਤੇ ਬਹਿ ਜਾਂਦੇ ਕੁਰਸੀਆਂ ਤੇ ਚੜ੍ਹ ਕੇ। ਲੋਕ ਸੋਚ ਲੈਂਦੇ ਆ ਵੀ ਫਿਲਮਾਂ ਬਣਾਉਂਦੀ ਹੈ ਬੁੱਢੀ ਹੋਈ, ਮੈਨੂੰ ਕਹਿ ਦਿੰਦੇ ਆ ਹੁਣ ਬੁੱਢੀ ਹੋਈ ਤੂੰ ਫਿਲਮਾਂ ਬਣਾਉਣੀ ਹੈ। ਮੈਂ ਕਹਿ ਦਿੰਦੀ ਮੇਰੀ ਇਹ ਜ਼ਿੰਦਗੀ ਦਾ ਸ਼ੌਕ ਹੈ, ਮੈਂ ਬੁੱਢੀ ਹੋਈ ਨਹੀਂ, ਮੇਰੀ ਬੁੱਢੀ ਦੀ ਜ਼ਿੰਦਗੀ ਤੱਕ, ਮਰੀ ਤੱਕ ਮੈਨੂੰ ਲੋਕ ਯਾਦ ਕਰਿਆ ਕਰਨਗੇ ਵੀ ਇੱਕ ਐਡੀ ਉਮਰ ਵਿੱਚ ਆ ਕੇ ਔਰਤ ਇੱਕ ਫਿਲਮਾਂ ਬਣਾਉਂਦੀ ਸੀ, ਰਿਸ਼ਤੇਦਾਰਾਂ ਦੀਆਂ ਸੁਣ ਲੈਂਦੀ ਸੀ। ਠੀਕ ਹੈ ਨਾ? ਪਰ ਮੈਂ ਉਹਦੇ ਮਨ 'ਚ ਵਿਚਾਰ ਬਣਦੀ ਸੀ ਵੀ ਰਿਸ਼ਤੇਦਾਰ ਤਾਂ ਕਿਤੇ ਚੱਲ ਕੇ ਆਉਣਗੇ ਤੇ ਮੇਰੀ ਜਿਹੜੀ ਮਨ ਦੀ ਚੁਆਇਸ ਹੈ ਮੇਰੇ ਦਿਲ 'ਚ ਹੀ ਰਹਿ ਜੂਗੀ।
ਜੀ।
ਠੀਕ ਹੈ ਨਾ? ਆਪਦੀ ਜ਼ਿੰਦਗੀ ਦੀ ਚੁਆਇਸ ਨਾਲੋਂ ਕੀ ਚੰਗਾ ਹੈ? ਗੱਲ ਦਾ ਕੋਈ ਵੀ ਗੁੱਸਾ ਨਹੀਂ ਕਰਦਾ ਕਿ ਉਹਨਾਂ ਨੂੰ ਪਤਾ ਇੱਕ ਡਾਇਰੈਕਟਰ ਨੂੰ ਸਾਨੂੰ ਜਿਹੜੀ ਗੱਲ ਬੁਲਾਉਂਦਾ ਹੈ, ਅਸੀਂ ਉਹੀ ਗੱਲ ਬੋਲਦੇ ਹਾਂ। ਵੀ ਆਪਾਂ ਪਟਵਾਰੀਆਂ ਤੇ ਬਣਾਉਣੀ ਹੈ, ਜਿਹੜੇ ਰਾਸ਼ਨ ਕਾਰਡ ਕੱਟ ਰਹੇ ਸੀਗੇ, ਰਾਸ਼ਨ ਕਾਰਡ ਕੱਟਦੇ ਸੀ ਜਿਹੜੇ, ਉਹਨਾਂ ਦੇ ਨਾਲ ਇੱਕ patwari ਬਣਿਆ ਸੀਗਾ, ਇੱਕ ਉਹਦਾ ਸਹਾਇਕ ਬਣਿਆ ਸੀਗਾ। ਉਹ ਮੇਰਾ ਰਾਸ਼ਨ ਕਾਰਡ ਕੱਟਣ ਆਏ ਸੀ, ਉਹਦੇ ਪਿੱਛੇ ਮੈਂ ਉਹਨਾਂ ਨੂੰ ਗਾਲਾਂ ਦਿੱਤੀਆਂ ਸੀਗੀਆਂ। ਹੁੰਦਾ ਸੀ ਜਿਵੇਂ ਕਹਿੰਦੇ ਆਪਾਂ ਘਰ ਦੇ ਘਰੇਲੂ ਔਰਤਾਂ ਨੇ ਘਰੋਂ ਕਿੰਨਾ ਕੁ ਬੁਲਾਉਂਦੇ ਅੱਜ ਕੱਲ੍ਹ ਬਾਹਰ, ਪਰ ਜਦੋਂ ਦੇ ਅਸੀਂ ਵੀਡੀਓ ਬਣਾਉਣ ਲੱਗੇ ਹਾਂ, ਸਾਨੂੰ ਸਾਰੇ ਬੁਲਾਉਂਦੇ ਆ ਹੁਣ। ਉਹ ਵੀ ਕਹਿ ਦੂਗਾ 2 ਮਿੰਟ ਰੁਕ ਕੇ ਮੇਰੇ ਨਾਲ ਗੱਲ ਕਰਕੇ ਜਾਓ, ਕੋਈ ਵੱਡਾ ਕੋਈ ਛੋਟਾ ਹਰੇਕ ਹੀ ਕਹਿ ਦਿੰਦੇ ਵੀ ਤੁਸੀਂ ਕੀ ਕਰਦੇ ਹੋ, ਤੁਹਾਨੂੰ ਕਿਵੇਂ ਸ਼ੌਕ ਜਾਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Safar Television ਦੇ ਨਾਲ। ਅੱਜ ਦੀ ਇੰਟਰਵਿਊ ਬੇਹੱਦ ਖਾਸ ਹੋਵੇਗੀ, ਹਾਸਿਆਂ ਵਾਲੀ ਹੋਵੇਗੀ, ਕਿਉਂਕਿ ਅੱਜ ਜਿਸ ਲੇਡੀਜ਼ ਨਾਲ, ਇੱਕ ਬੀਬੀ ਨਾਲ ਮਿਲਾਉਣ ਲੱਗਾ ਜਿਹੜੀ ਲੀਡਰਾਂ ਦੀ ਰੇਲ ਬਣਾਉਂਦੀ ਹੈ, ਜਿਹੜੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੀ ਹੈ। ਆਜੋ ਉਸ ਬੀਬੀ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਹੋਰ ਠੀਕ ਹੋ? ਸਿਹਤਾਂ ਠੀਕ ਨੇ?
ਹਾਂਜੀ, ਬਹੁਤ ਵਧੀਆ ਪੁੱਤ।
ਜੀ ਬੀਬੀ ਜੀ, ਸਭ ਤੋਂ ਪਹਿਲਾਂ ਇੱਕ ਤੁਹਾਡਾ ਡਾਇਲੌਗ ਬਹੁਤ ਤੁਹਾਡੇ ਵਾਇਰਲ ਹੁੰਦੇ ਨੇ, ਇੱਕ ਡਾਇਲੌਗ ਜ਼ਰੂਰ ਸੁਣਾ ਦਿਓ ਤੁਹਾਡਾ।
ਕਿਹੜਾ ਸੁਣਨਾ ਪੁੱਤ ਜੀ?
ਉਹ ਸੁਣਾ ਦਿਓ ਜਿਹੜਾ ਲੀਡਰਾਂ ਨੂੰ ਤੁਸੀਂ ਗਾਲਾਂ ਦਿੰਦੇ ਹੁੰਦੇ ਹੋ।
ਪੁੱਤ ਜੀ, ਮੇਰੀ ਗੱਲ ਸੁਣੋ।
ਜੀ।
ਜੇ ਆਪਾਂ ਕਿਸੇ ਨੂੰ ਲਾ ਕੇ ਗਾਲ ਕੱਢੀਏ ਤਾਂ ਅਗਲਾ ਬੜਾ ਹੀ ਗੁੱਸਾ ਕਰਦਾ।
ਜੀ।
ਮੇਰਾ ਇੱਕ ਪਿਆਰ ਨਾਲ ਅਗਲੇ ਨੂੰ ਕਹਿੰਦੀ ਹੁੰਨੀ ਹੈ।
ਜੀ।
ਗਾਲ ਕੱਢਦੀ ਹੁੰਨੀ ਹੈ, ਭੈਣ ਦਿਓ ਖਸਮੋ।
ਜੀ।
ਉਹ ਮੇਰੀ ਗੱਲ ਦਾ ਕੋਈ ਵੀ ਗੁੱਸਾ ਨਹੀਂ ਕਰਦਾ ਕਿ ਉਹਨਾਂ ਨੂੰ ਪਤਾ ਇੱਕ ਡਾਇਰੈਕਟਰ ਨੂੰ ਸਾਨੂੰ ਜਿਹੜੀ ਗੱਲ ਬੁਲਾਉਂਦਾ, ਅਸੀਂ ਉਹੀ ਗੱਲ ਬੋਲਦੇ ਹਾਂ।
ਜੀ। ਮਾਂ, ਕਿਤੇ ਤੁਸੀਂ ਪਟਵਾਰੀਆਂ ਦੀ ਨੇਰੀ ਬਣਾ ਦਿੰਦੇ ਹੋ, ਕਦੇ ਜਿਹੜੇ ਨਰੇਗਾ ਕਾਰਡ ਬਣਾਉਂਦੇ ਹੋ ਉਹਨਾਂ ਦੀ ਨੇਰੀ ਬਣਾ ਦਿੰਦੇ ਹੋ।
ਉਹ ਇਹ ਸਾਡੇ ਡਾਇਰੈਕਟਰ ਨੇ ਵੀਡੀਓ ਬਣਵਾਈ ਸੀ ਜੀ ਸਾਡੇ ਨਾਲ, ਤੇ ਉਹ ਡਾਇਰੈਕਟਰ ਨੇ ਉਹਦੇ ਵਿੱਚ ਲਿਖਿਆ ਸੀਗਾ ਵੀ ਆਪਾਂ ਪਟਵਾਰੀਆਂ ਤੇ ਬਣਾਉਣੀ ਹੈ, ਜਿਹੜੇ ਰਾਸ਼ਨ ਕਾਰਡ ਕੱਟ ਰਹੇ ਸੀਗੇ। ਰਾਸ਼ਨ ਕਾਰਡ ਕੱਟਦੇ ਸੀ ਜਿਹੜੇ, ਉਹਨਾਂ ਦੇ ਨਾਲ ਇੱਕ patwari ਬਣਿਆ ਸੀਗਾ, ਇੱਕ ਉਹਦਾ ਸਹਾਇਕ ਬਣਿਆ ਸੀਗਾ। ਉਹ ਮੇਰਾ ਰਾਸ਼ਨ ਕਾਰਡ ਕੱਟਣ ਆਏ ਸੀ, ਉਹਦੇ ਪਿੱਛੇ ਮੈਂ ਉਹਨਾਂ ਨੂੰ ਗਾਲਾਂ ਦਿੱਤੀਆਂ ਸੀਗੀਆਂ। ਮੈਂ ਕਿਹਾ ਗਰੀਬ ਔਰਤ ਬਣਾਈ ਸੀ ਉਹਨਾਂ ਨੇ, ਵੀ ਗਰੀਬ ਪਰਿਵਾਰ ਦੀ ਐ, ਤੇ ਮੇਰਾ ਰਾਸ਼ਨ ਕਾਰਡ ਕੱਟ ਰਹੇ ਸੀ। ਉਹਦੇ ਪਿੱਛੇ ਮੈਂ ਉਹਨਾਂ ਨੂੰ ਗਾਲਾਂ ਦਿੱਤੀਆਂ ਸੀ।
ਕੀ ਕਰਦੀਆਂ ਸੀ, ਸੁਣਾ ਦਿਓ ਸਾਨੂੰ ਵੀ।
ਉਹ ਤਾਂ ਤੁਸੀਂ ਵਾਰੀ ਵਾਰੀ ਮੈਥੋਂ ਉਹੀ ਗੱਲ ਕਾਹਤੋਂ ਸੁਣ ਰਹੇ ਆ, ਤੇ ਤੁਹਾਨੂੰ ਅੱਛੀ ਲੱਗ ਰਹੀ ਹੈ?
ਮੈਂ ਇਹ ਆਪਣਾ ਵਾਇਰਲ ਬਹੁਤ ਹੁੰਦੀਆਂ ਤੁਹਾਡੀਆਂ ਗੱਲਾਂ, ਜਿਵੇਂ ਇੱਕ ਥਪੜੇ ਵਾਲੇ mla ਵਾਲੀ ਵੀਡੀਓ ਬਹੁਤ ਵਾਇਰਲ ਹੋਈ ਸੀ ਤੁਹਾਡੀ।
ਇਹ ਪੁੱਤ ਜਦੋਂ ਮੇਰਾ ਰਾਸ਼ਨ ਕਾਰਡ ਕੱਟਣ ਲੱਗੇ ਨਾ, ਮਾਂ ਕਹਿੰਦੇ ਤੇਰੇ ਘਰੇ ਹੈ ਕਿ ਚਾਰ ਮੱਝਾਂ ਵਾਲੀ, ਇੱਕ ਆਹ ਮੱਝ ਖੜੀ ਹੈ ਚਾਰ ਲੱਤਾਂ ਵਾਲੀ, ਇੱਕ ਆਹ ਫਲਾਨੀ ਚੀਜ਼ ਖੜੀ ਹੈ, ਆਹ ਪੱਖਾ ਕੂਲਰ ਲਾਈ ਬੈਠੇ ਆ ਪੱਖਾ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਈ ਦੇਖੋ ਖਸਮਾ, ਤੁਸੀਂ ਗਰੀਬ ਦੇ ਘਰੇ ਪੱਖਾ ਵੀ ਨਹੀਂ ਜਰਦੇ, ਤੁਸੀਂ ਤਾਂ ਏਸੀ ਲਾ ਲਾ ਪੈਂਦੇ ਆ। ਤਾਂ ਕੱਢੀ ਸੀਗੀ।
ਠੀਕ ਹੈ। ਤੇ ਮੈਂ ਇਹ ਇੱਕ ਗੱਲ ਹੋਰ, ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਪਰਿਵਾਰ ਦੇ ਵਿੱਚ ਅਸੀਂ ਜੀ 6 ਮੈਂਬਰ ਆ।
ਜੀ। ਤੇ ਉਹ ਨਹੀਂ ਕਹਿੰਦੇ ਵੀ ਮਾਤਾ ਜੀ ਤੁਸੀਂ ਆਹ ਉਮਰ 'ਚ ਘਰੇ ਬੈਠੋ, ਤੁਸੀਂ ਫਿਲਮਾਂ ਬਣਾਉਂਦੇ ਫਿਰਦੇ ਹੋ?
ਨਹੀਂ ਜੀ, ਮੇਰੇ ਬੱਚੇ ਨਾ ਆਪਦੇ ਮੋਬਾਈਲਾਂ ਤੇ ਆਪ ਆਪਦੀਆਂ ਵੀਡੀਓ ਬਣਾਉਂਦੇ ਹੁੰਦੇ ਸੀਗੇ। ਉਹਨਾਂ ਨੇ ਮੈਨੂੰ ਇੱਕ ਦਿਨ ਕਿਹਾ, ਮਾਤਾ ਜੀ ਤੂੰ ਵੀ ਸਾਡੇ ਨਾਲ ਵਿੱਚ ਰੋਲ ਲੈ ਲਿਆ ਕਰ।
ਜੀ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਪੁੱਤ ਪਹਿਲਾਂ ਤਾਂ ਆਪਣੇ ਮਾਂ ਪਿਓ ਦੇ ਘਰੇ ਬਚਪਨ ਹੁੰਦਾ, ਉਦੋਂ ਨਹੀਂ ਵੀ ਆਪਾਂ ਨੂੰ ਇਹੋ ਜਿਹੇ ਕੰਮਾਂ 'ਚ ਨਹੀਂ ਸੀ ਸ਼ੌਕ। ਫਿਰ ਆਪਾਂ ਸਹੁਰੇ ਪਰਿਵਾਰ ਆ ਗਏ, ਉੱਥੇ ਇਹੋ ਜਿਹਾ ਕੋਈ ਵੀ ਨਹੀਂ ਕਰਦੇ ਸੀਗੇ। ਕਿ ਬਾਅਦ 'ਚ ਜਦੋਂ ਮੈਂ ਇੱਥੇ ਇਹ ਬੱਚੇ ਬਣਾਉਣ ਲੱਗੇ, ਕਿਉਂਕਿ ਹੁਣ ਵਾਲੇ ਬੱਚੇ ਦਾ ਇਹੋ ਜਿਹਾ ਕੁਛ ਕਰਦੇ ਹੀ ਰਹਿੰਦੇ ਆ। ਉਹ ਜਦੋਂ ਵੀਡੀਓ ਬਣਾਉਣ ਲੱਗੇ ਤੇ ਉਹਨਾਂ ਨੇ ਮੈਨੂੰ ਨਾਲ ਬਹਾ ਲਿਆ, ਉਹ ਵੀਡੀਓ ਬਹੁਤ ਚੱਲੀ।
ਜੀ।
ਮੈਨੂੰ ਕਹਿੰਦੇ ਮਾਤਾ ਤੂੰ ਪੁਰਾਣੀਆਂ ਗੱਲਾਂ ਕਰਦੀ ਰਹਿੰਦੀ ਐ, ਤੇਰੇ ਨਾਲ ਸਾਡੀਆਂ ਵੀਡੀਓ ਵੀ ਚੱਲ ਪਈਆਂ। ਇਸੇ ਕਰਕੇ ਮੈਨੂੰ ਇੱਕ ਸ਼ੌਕ ਜਾਗ ਪਿਆ।
ਜੀ।
ਜਦੋਂ ਜ਼ਿੰਦਗੀ ਦਾ ਸ਼ੌਕ ਜਾਗ ਪਿਆ, ਮੈਂ ਆਖਿਆ ਐਡੀ ਉਮਰ ਵਿੱਚ ਇੰਨੇ ਤਿਆਰ ਵਿਆਰ ਹੋ ਕੇ ਆਪਾਂ ਵੀਡੀਓ ਬਣਾਉਣੀ ਤੇ ਆਪਾਂ ਇੱਕ ਬੋਲ ਨਹੀਂ ਸਕਦੇਗੇ।
ਜੀ।
ਠੀਕ ਹੈ ਨਾ ਪੁੱਤ, ਮੇਰਾ ਕੋਈ ਗਾਲਾਂ ਕੱਢਣ ਦਾ ਕਿਸੇ ਨੂੰ ਕੋਈ ਸ਼ੌਕ ਨਹੀਂ।
ਜੀ।
ਸਿਰਫ ਇੱਕ ਮੇਰਾ ਸ਼ੌਕ ਹੈ ਇੱਕ ਵੀਡੀਓ ਬਣਾਉਣ ਦਾ।
ਜੀ, ਫਿਲਮਾਂ ਫੁਲਮਾਂ ਦੀ ਵੀ ਆਫਰ ਆਉਂਦੀ ਹੋਣਗੀ?
ਹਾਂਜੀ, ਹੁਣ ਵੱਡੀਆਂ ਫਿਲਮਾਂ ਦੀ ਆਫਰ ਆਊਗੀ ਤੇ ਉਹਦੇ 'ਚ ਅਸੀਂ ਹਿੱਸਾ ਲੈਣਾ ਹੈ। ਹੁਣ ਅਸੀਂ ਵੀਡੀਓ ਬਣਾਉਣ ਜਾਂਦੇ ਹਾਂ, ਸਾਡੇ ਇੱਕ ਲੋਕ ਆਵਾਜ਼ ਵਾਲੇ ਇੱਥੇ ਚੈਨਲ ਚੱਲਦਾ, ਉਹਨਾਂ ਨਾਲ ਵੀਡੀਓ ਬਣਾਉਣ ਜਾਂਦੇ ਹੁੰਦੇ ਅਸੀਂ, ਫਿਲਮਾਂ ਬਣਾਉਂਦੇ ਹਾਂ ਹੁਣ ਅਸੀਂ।
ਜੀ। ਜੀ। ਮੈਂ ਇੱਕ ਗੱਲ ਹੋਰ, ਇਹ ਜਦੋਂ ਰਿਸ਼ਤੇਦਾਰੀ 'ਚ ਜਾਂਦੇ ਹੋਵੋਗੇ ਤਾਂ ਰਿਸ਼ਤੇਦਾਰ ਵੀ ਫੋਟੋਆਂ ਕਰਾਉਂਦੇ ਹੋਣਗੇ ਜਾਂ ਕੋਈ ਵਿਆਹ 'ਚ ਆਉਂਦੇ ਹੋਣਗੇ ਉਹ ਵੀ ਫੋਟੋਆਂ ਕਰਾਉਂਦੇ
ਵੀਰੇ ਹੁਣ ਤਾਂ ਬਹੁਤ ਜਾਣੇ ਪੁੱਛਦੇ ਆ। ਪਹਿਲਾਂ ਤਾਂ ਜਿਹੜਾ ਕੋਈ ਮੈਨੂੰ ਬੁਲਾਉਂਦਾ ਨਹੀਂ ਹੁੰਦਾ ਸੀ, ਜਿਵੇਂ ਕਹਿੰਦੇ ਆਪਾਂ ਘਰ ਦੇ ਘਰੇਲੂ ਔਰਤਾਂ ਨੇ ਘਰੋਂ ਕਿੰਨਾ ਕੁ ਬੁਲਾਉਂਦੇ ਅੱਜ ਕੱਲ੍ਹ ਬਾਹਰ, ਪਰ ਜਦੋਂ ਦੇ ਅਸੀਂ ਵੀਡੀਓ ਬਣਾਉਣ ਲੱਗੇ ਹਾਂ, ਸਾਨੂੰ ਸਾਰੇ ਹੀ ਬੁਲਾਉਂਦੇ ਆ ਹੁਣ।
ਜੀ।
ਉਹ ਵੀ ਕਹਿ ਦੂਗਾ 2 ਮਿੰਟ ਰੁਕ ਕੇ ਮੇਰੇ ਨਾਲ ਗੱਲ ਕਰਕੇ ਜਾਓ, ਕੋਈ ਵੱਡਾ ਕੋਈ ਛੋਟਾ ਹਰੇਕ ਹੀ ਕਹਿ ਦਿੰਦੇ ਵੀ ਤੁਸੀਂ ਕੀ ਕਰਦੇ ਹੋ, ਤੁਹਾਨੂੰ ਕਿਵੇਂ ਸ਼ੌਕ ਜਾਗਿਆ।
ਜੀ।
ਮੈਂ ਕਿਹਾ ਵੀ ਆਪਣੀ ਇੱਕ ਜ਼ਿੰਦਗੀ ਦਾ ਸ਼ੌਕ ਹੈ, ਤੁਸੀਂ ਕਰਕੇ ਦੇਖੋ ਤੁਹਾਨੂੰ ਕਿੰਨਾ ਲੱਗਦਾ ਮਜ਼ਾ ਆਊਗਾ।
ਜੀ। ਜੀ।
ਜਦੋਂ ਆਪਾਂ ਵੱਡੀਆਂ ਵੱਡੀਆਂ ਫਿਲਮਾਂ 'ਚ ਵੱਡੇ ਵੱਡੇ ਲੋਕਾਂ ਨਾਲ ਮਿਲਦੇ ਆ, ਸਹਿਚਾਰ ਬਣਦਾ, ਭੈਣ ਭਰਾ ਹੱਸ ਕੇ ਬੁਲਾਉਂਦਾ।
ਜੀ।
ਠੀਕ ਹੈ ਨਾ, ਕਦਰ ਵੱਧਦੀ ਆ ਘਟਦੀ ਨਹੀਂ। ਇਹ ਕੋਈ ਮਾੜੀ ਗੱਲ ਨਹੀਂ ਹੁੰਦੀ ਫਿਲਮਾਂ ਬਣਾਉਣੀਆਂ।
ਜੀ।
ਠੀਕ ਹੈ ਨਾ, ਫਿਲਮਾਂ ਇੱਕ ਲੋਕ ਸੋਚ ਲੈਂਦੇ ਆ ਵੀ ਫਿਲਮਾਂ ਬਣਾਉਂਦੀ ਹੈ ਬੁੱਢੀ ਹੋਈ, ਮੈਨੂੰ ਕਹਿ ਦਿੰਦੇ ਆ ਹੁਣ ਬੁੱਢੀ ਹੋਈ ਤੂੰ ਫਿਲਮਾਂ ਬਣਾਉਣੀ ਹੈ। ਮੈਂ ਕਹਿ ਦਿੰਦੀ ਮੇਰੀ ਇੱਕ ਜ਼ਿੰਦਗੀ ਦਾ ਸ਼ੌਕ ਹੈ, ਮੈਂ ਬੁੱਢੀ ਹੋਈ ਨਹੀਂ, ਮੇਰੀ ਬੁੱਢੀ ਦੀ ਜ਼ਿੰਦਗੀ ਤੱਕ ਮਰੀ ਤੱਕ ਮੈਨੂੰ ਲੋਕ ਯਾਦ ਕਰਿਆ ਕਰਨਗੇ ਵੀ ਇੱਕ ਐਡੀ ਉਮਰ ਵਿੱਚ ਆ ਕੇ ਔਰਤ ਇੱਕ ਫਿਲਮਾਂ ਬਣਾਉਂਦੀ ਸੀ, ਉਹਦੀਆਂ ਅਸੀਂ ਵੀਡੀਓ ਬੜੀਆਂ ਹੀ ਵੇਖਦੇ ਸੀਗੇ।
ਹੁਣ ਵੀ ਮਾਂ, ਜੇ ਰੱਬ ਨਾ ਕਰੇ ਜਦੋਂ ਬੰਦਾ ਚੱਲ ਜਾਂਦਾ, ਉਦੋਂ ਯਾਦਾਂ ਰਹਿ ਜਾਂਦੀਆਂ, ਪੋਤੇ ਵੀ ਦੇਖ ਸਕਦੇ ਆ, ਪੜੋਤੇ ਵੀ ਦੇਖ ਸਕਦੇ ਆ।
ਯਾਦਾਂ। ਹਾਂਜੀ, ਇਸੇ ਕਰਕੇ ਹੁਣ ਜਦੋਂ ਚੱਲ ਮੈਂ ਨਾ ਦੇਖੂੰਗੀ, ਤੁਹਾਡੀ ਵਾਲੀ ਉਮਰ ਤਾਂ ਜਿਹੜੀ ਹੁਣ ਅੱਗੇ ਚੱਲੂਗੀ, ਵੇਖੂਗੀ ਨਾ, ਕਿਤੇ ਤਾਂ ਕਿਹਾ ਕਰੂਗੀ ਨਾ ਵੀ ਆਹ ਮਾਤਾ ਸਾਡੇ ਨਾਲ ਵੀਡੀਓ ਬਣਾਉਂਦੀ ਹੁੰਦੀ ਸੀ।
ਜੀ। ਜੀ, ਇਹ ਬੱਚੇ ਵੀ ਕਿਹਾ ਕਰਨਗੇ ਵੀ ਆਹ ਸਾਡੀ ਦਾਦੀ ਆ, ਸਾਡੀ ਪੜਦਾਦੀ।
ਹਾਂ, ਮੇਰਾ ਪੋਤਾ ਹੁਣ ਮੈਨੂੰ ਕਹਿੰਦਾ, ਆਇਆ ਦਾਦੀ ਆਪਾਂ ਵੀਡੀਓ ਬਣਾਈਏ। ਅਸੀਂ ਦਾਦੀ ਪੋਤਾ ਹੀ ਵੀਡੀਓ ਬਣਾਉਣ ਬਹਿ ਜਾਂਦੇ ਹੁੰਦੇ ਆ। ਬੱਚਿਆਂ ਦੀਆਂ ਜਿਹੋ ਜਿਹੀਆਂ ਹੁੰਦੀਆਂ ਆਪਾਂ ਉਹੋ ਜਿਹੀ ਬਣਾ ਲੈਂਦੇ ਆ, ਜਿਹੋ ਜਿਹਾ ਸਿਆਣਿਆਂ ਦਾ ਰੋਲ ਆਉਂਦਾ ਆਪਾਂ ਸਿਆਣਿਆਂ ਨਾਲ ਕਰ ਲੈਂਦੇ ਆ।
ਮਾਂ, ਨਾਟਕ ਨੂਟਕ ਵੀ ਦੇਖਦੇ ਆ? ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ ਪੋਤੇ ਵਾਲੇ ਹੋ ਤੁਸੀਂ, ਫਿਰ ਸੱਸ ਨੂੰਹ ਦੀ ਵੀ ਨੋਕ ਝੋਕ ਹੁੰਦੀ ਹੋਊਗੀ ਜਿਵੇਂ ਨਾਟਕਾਂ 'ਚ ਹੁੰਦੀ ਹੈ?
ਸੱਸ ਨੂੰਹ ਦੀ ਨੋਕ ਝੋਕ, ਮੈਂ ਨਾਟਕ ਤਾਂ ਵੈਸੇ ਹੁਣ ਘੱਟ ਦੇਖਦੀ ਆ।
ਜੀ, ਇੱਕ ਉਹ ਨਾਟਕ ਚੱਲਿਆ ਨਾ ਸੱਸਾਂ ਤੇ ਨੂੰਹਾਂ ਵਾਲਾ, ਸੱਸਾਂ ਲੜਦੀਆਂ ਜਾਂ ਨੂੰਹਾਂ ਲੜਦੀਆਂ, ਉਹ ਵੀ ਕਰਦੇ ਹੋ ਫਿਰ?
ਅਸੀਂ ਵੀਰੇ ਆਪ ਹੀ ਬਣਾ ਲੈਂਦੇ ਆ।
ਜੀ।
ਆਪ ਹੀ ਬਣਾ ਕੇ, ਇੱਕ ਮੇਰਾ ਬੇਟਾ ਉਹ ਵੀ ਇੱਕ ਡਾਇਰੈਕਟਰ ਵਾਂਗੂ ਬਣਾ ਕੇ ਸਾਨੂੰ ਦੱਸ ਦੂਗਾ ਵੀ ਤੁਸੀਂ ਐਂ ਕਰ ਲਓ।
ਜੀ।
ਉਹ ਤੇ ਅਸੀਂ ਉਹਦੇ ਨਾਲ ਬੈਠ ਕੇ ਅਸੀਂ ਨੂੰਹ ਸੱਸ ਬਣਾ ਲੈਂਦੀਆਂ ਹੁੰਦੀਆਂ।
ਜੀ।
ਹਾਂ।
ਠੀਕ ਹੈ ਜੀ।
ਜਿਹੜੀ ਮੇਰੀ ਨੂੰਹ ਆ ਉਹ ਵੀ ਧੀਆਂ ਵਰਗੀ ਹੈ, ਉਹ ਵੀ ਕੋਈ ਫਰਕ ਨਹੀਂ ਕਰਦੀ। ਬੇਟਾ ਤਾਂ ਮੇਰੇ ਪੁੱਤ ਨੇ ਤਾਂ ਕਰਨਾ ਹੀ ਕੀ ਹੁੰਦਾ, ਠੀਕ ਹੈ ਨਾ? ਇਸੇ ਕਰਕੇ ਸਾਡੀ ਜ਼ਿੰਦਗੀ 'ਚ ਅਸੀਂ ਆਪਦੀ ਬਹੁਤ ਸੌਖੇ ਆ, ਸਾਰਾ ਪਰਿਵਾਰ ਇੱਕ ਹੈ।
ਗੱਲ ਕੀਤੀ, ਰਿਸ਼ਤੇਦਾਰ ਜਦੋਂ ਇਹ ਗੱਲ ਕਹਿੰਦੇ ਸੀ ਵੀ ਇਹਨੂੰ ਹੁਣ ਫਿਲਮਾਂ ਦਾ ਸ਼ੌਂਕ ਜਾਗ ਗਿਆ, ਤੇ ਉਦੋਂ ਦਿਲ ਨਹੀਂ ਟੁੱਟਿਆ ਵੀ ਆਪਾਂ ਛੱਡ ਦੇਣਾ ਇਹ ਕੰਮ, ਹੁਣ ਨਹੀਂ ਫਿਲਮਾਂ ਬਣਾਉਣੀਆਂ?
ਵੀਰੇ, ਮੈਂ ਰਿਸ਼ਤੇਦਾਰਾਂ ਦੀਆਂ ਸੁਣ ਲੈਂਦੀ ਸੀ, ਠੀਕ ਹੈ ਨਾ, ਪਰ ਮੈਂ ਉਹਦੇ ਮਨ 'ਚ ਵਿਚਾਰ ਬਣਦੀ ਸੀ ਵੀ ਰਿਸ਼ਤੇਦਾਰ ਤਾਂ ਕਿਤੇ ਚੱਲ ਕੇ ਆਉਣਗੇ ਤੇ ਮੇਰੀ ਜਿਹੜੀ ਮਨ ਦੀ ਚੁਆਇਸ ਮੇਰੇ ਦਿਲ 'ਚ ਹੀ ਰਹਿ ਜੂਗੀ।
ਜੀ।
ਠੀਕ ਹੈ ਨਾ?
ਜੀ।
ਆਪਦੀ ਜ਼ਿੰਦਗੀ ਦੀ ਚੁਆਇਸ ਨਾਲੋਂ ਕੀ ਚੰਗਾ ਹੈ?
ਜੀ।
ਠੀਕ ਹੈ ਨਾ?
ਜੀ।
ਜਿਹਦੇ ਤੇ ਦੁਨੀਆ ਵੀ ਵੇਖੂਗੀ ਖੜ ਖੜ ਕੇ।
ਜੀ।
ਰਿਸ਼ਤੇਦਾਰਾਂ ਦੇ ਆਪਾਂ ਕਿਤੇ ਚੱਲ ਕੇ ਜਾਵਾਂਗੇ।
ਜੀ।
ਠੀਕ ਹੈ, ਮੇਰੇ ਭੈਣ ਭਰਾ ਸਾਰੇ ਇਤਰਾਜ਼ ਜਿਹਾ ਕਰਦੇ ਸੀ ਥੋੜਾ ਜਿਹਾ, ਕਿਉਂਕਿ ਪੇਂਡੂ ਆ, ਪੇਂਡੂ ਲੋਕ ਇਹ ਕੰਮਾਂ ਨੂੰ ਚਾਹੁੰਦੇ ਨਹੀਂਗੇ।
ਜੀ। ਜੀ।
ਤੇ ਪਰ ਇਸ ਕਰਕੇ ਮੈਨੂੰ ਆਪਦੀ ਜ਼ਿੰਦਗੀ ਦਾ ਸ਼ੌਕ ਜਾਗਣ ਕਰਕੇ ਤੇ ਮੈਂ ਆਪਦੀ ਬੇਟੇ ਨਾਲ ਤੇ ਆਪਦੀ ਨੂੰਹ ਨਾਲ ਬਣਾਉਣ ਲੱਗ ਗਈ।
ਜੀ। ਜੀ। ਮਾਂ, ਕਿਸੇ patwari ਪਟਵੂਰੀ ਦਾ ਫੋਨ ਨਹੀਂ ਹੈ, ਜਿਵੇਂ ਰਿਸ਼ਤੇਦਾਰੀਆਂ 'ਚ ਹੀ ਹੁੰਦੇ ਆ, ਜਿਵੇਂ ਤੁਸੀਂ patwari ਨੂੰ ਲਾਹਨਤਾਂ ਪਾਈਆਂ ਜਾਂ ਲੀਡਰਾਂ ਨੂੰ ਪਾਉਂਦੇ ਆ, ਫੋਨ ਨਹੀਂ ਆਉਂਦੇ, ਧਮਕੀਆਂ ਧਮਕੀਆਂ ਨਹੀਂ ਆਉਂਦੀਆਂ?
ਧਮਕੀਆਂ ਨਹੀਂ ਆਉਂਦੀਆਂ ਗੀਆਂ, ਉਹ ਤਾਂ ਕਹਿੰਦੇ ਮਾਂ ਚੰਗਾ ਕੀਤਾ ਤੂੰ। ਜਿਹੜੀ ਲੀਡਰਾਂ ਦੀ ਵੀ ਪੁੱਤ ਮੈਂ ਲਾ ਕੇ ਨਹੀਂ ਕਹਿੰਦੀ, ਲੀਡਰਾਂ ਨੇ ਸਾਰਿਆਂ ਨੇ ਕੰਮ ਕਰਨੇ ਹੁੰਦੇ ਆਪੋ ਆਪਣੇ ਹਿਸਾਬ ਤੇ, ਠੀਕ ਹੈ ਨਾ? ਆਪਾਂ ਤਾਂ ਇੱਕ ਵੀਡੀਓ ਬਣਾਉਣੀ ਹੈ, ਨਾ ਆਪਣਾ ਕਿਸੇ ਨਾਲ ਵੈਰ ਹੈ, ਨਾ ਆਪਣਾ ਪਿਆਰ ਹੈ, ਨਾ ਵਿਰੋਧ ਹੈ, ਆਪਾਂ ਨੂੰ ਸਾਰੇ ਏਕ ਹੀ ਹੈ। ਕੋਈ ਪਾਰਟੀ ਦਾ ਹੈਗਾ, ਠੀਕ ਹੈ ਨਾ? ਆਪਾਂ ਨੂੰ ਸਾਰੀ ਪਾਰਟੀ ਏਕ ਹੈ।
ਮਾਂ, ਇੱਕ ਤੁਹਾਡਾ ਉਹ ਡਾਇਲੌਗ ਬਹੁਤ ਫੇਮਸ ਹੋਇਆ ਸੀ, ਐਂ ਕਿਵੇਂ ਮਾਰੇਂਗਾ ਤੂੰ ਥੱਪੜਾ?
ਉਹ ਭਾਈ ਮੈਨੂੰ ਕਹਿੰਦਾ ਸੀ, ਕਹਿੰਦਾ ਵੀ ਤੇਰੇ ਪੁੱਤ ਦੇ ਮੈਂ ਥੱਪੜਾ ਮਾਰੂੰਗਾ।
ਸਰਪੰਚ ਦੇ?
ਹਾਂ, ਮੇਰਾ ਪੁੱਤ ਸਰਪੰਚ ਸੀਗਾ। ਉਹ ਮੈਨੂੰ ਕਹਿੰਦਾ ਨਾ ਵੀ ਤੂੰ, ਮੈਂ ਤੇਰੇ ਥੱਪੜਾ ਮਾਰੂੰਗਾ, ਤੇ ਮੈਂ ਖੜੀ ਸੀਗੀ ਕੋਲੇ। ਮੈਂ ਕਿਹਾ ਭਾਈ ਤੂੰ mla ਹੋਵੇਂਗਾ, ਆਪਦੇ ਘਰੇ ਹੋਵੇਂਗਾ, ਮੇਰੇ ਪੁੱਤ ਦੇ ਸਰਪੰਚ ਦੇ ਤੂੰ ਕਿਵੇਂ ਥੱਪੜਾ ਮਾਰੇਂਗਾ? ਤਾਂ ਕਿਹਾ ਸੀ। ਤੈਨੂੰ ਚੰਗਾ ਲੱਗਿਆ ਸੀ ਮੇਰਾ?
ਜੀ ਜੀ ਮਾਂ, ਬਹੁਤ ਬਹੁਤ ਲੋਕੀ ਵੀਡੀਓ ਤੁਹਾਡੀਆਂ ਵਾਇਰਲ ਕਰਦੇ ਨੇ, ਹਨਾ? ਤੇ ਮਾਂ, ਤੁਹਾਨੂੰ ਕਿਹੜਾ ਰੋਲ ਵਧੀਆ ਲੱਗਦਾ ਵੀ ਆਹ ਰੋਲ ਕਰਨਾ ਜ਼ਿਆਦਾ ਵਧੀਆ ਮੇਰੇ ਵਾਸਤੇ?
ਵੀਰੇ, ਮੈਨੂੰ ਸਾਰੇ ਰੋਲ ਚੰਗੇ ਲੱਗਦੇ ਆ।
ਹੂੰ।
ਜਿਹੜਾ ਮੇਰਾ ਨੇਚਰ ਹੈ ਨਾ, ਪਹਿਲਾਂ ਤਾਂ ਬਹੁਤ ਹੀ ਹਸਮੁਖ ਸੀਗਾ।
ਹੂੰ। ਜੀ।
ਜਿਹੜੇ ਤੁਹਾਨੂੰ ਤਾਂ ਹੁਣ ਵੇਖ ਕੇ ਐਂ ਲੱਗਦਾ ਹੋਊ ਵੀ ਮਾਤਾ ਗਰਮ ਗਰਮ ਸੁਭਾਅ 'ਚ ਵੀਡੀਓ ਬਣਾਈ ਜਾਂਦੀ ਹੈ, ਫਿਲਮਾਂ ਬਣਾਈ ਜਾਂਦੀ ਹੈ।
ਜੀ। ਜੀ।
ਇਹ ਗਰਮ ਸੁਭਾਅ ਨਹੀਂ ਮੇਰਾ।
ਜੀ।
ਨੇਚਰ ਵੇਖ ਕੇ ਤੁਸੀਂ ਜਦੋਂ ਕੋਲੇ ਬੈਠੋਗੇ ਨਾ, ਤੁਹਾਨੂੰ ਐਂ ਪਤਾ ਲੱਗ ਜੂ ਮਾਤਾ ਦਾ ਨੇਚਰ ਕਿਹੋ ਜਿਹਾ।
ਜੀ। ਜੀ ਮਾਂ।
ਪਰ ਵੀਡੀਓ 'ਚ ਵੇਖ ਕੇ ਮੈਨੂੰ ਕੋਈ ਨਹੀਂ ਕਹਿ ਸਕਦਾ ਵੀ ਇਹ ਮਾਤਾ ਦਾ ਇਹੋ ਜਿਹਾ ਨੇਚਰ ਹੈ।
ਜੀ।
ਹਰੇਕ ਹੀ ਕਹਿੰਦਾ ਹੁਣ ਮਾਤਾ ਤਾਂ ਬੜੀ ਗਰਮ ਹੈ, ਇਹ ਤਾਂ ਬਹੁਤ ਜਾਣੇ ਅੜਬ ਹੈ।
ਜੀ। ਜੀ। ਜੀ, ਉਹ ਵੀਡੀਓ ਵੇਖ ਕੇ ਉਹੀ ਅਗਲਾ ਡਰ ਜਾਂਦਾ ਵੀ ਇਹ ਮਾਤਾ ਤਾਂ ਯਾਰ ਬਹੁਤ ਸੁਣਾਉਂਦੀ ਆ, ਹਨਾ?
ਹਾਂ
ਹੂੰ।
ਵੀਰੇ, ਮਾਤਾ ਸੁਣਾਉਂਦੀ ਨੀ ਗੀ, ਮਾਤਾ ਲੋਕਾਂ ਨੂੰ ਇਸ ਟਾਈਮ ਤੇ ਸਮਝਾਉਂਦੀ ਹੈ।
ਹੂੰ। ਹੂੰ।
ਠੀਕ ਹੈ, ਸਮਝਣਾ ਨਾ ਸਮਝਣਾ ਹੋਣ ਵਾਲੀ ਜਿਹੜੀ ਮੰਡੀਰ ਹੈ, ਇਹਨਾਂ ਦੇ ਫਾਇਦਿਆਂ ਵਾਸਤੇ ਹੀ ਕਰਦੇ ਹਾਂ ਅਸੀਂ।
ਹੂੰ। ਹੂੰ। ਹੂੰ।
ਠੀਕ ਹੈ ਨਾ, ਵੀ ਨਸ਼ਿਆਂ ਚੋਂ ਬਚ ਜਾਣ, ਕਿਤੇ ਚੰਗੇ ਕੰਮ ਕਰਕੇ ਚੰਗੀਆਂ ਤਰੱਕੀਆਂ ਕਰ ਲੈਣ, ਤਾਂ ਆਪਦੇ ਮਾਂ ਪਿਓ ਦਾ ਜਿਹੜਾ ਬੁਢਾਪਾ ਆਉਂਦਾ ਚੰਗੀ ਤਰ੍ਹਾਂ ਸੰਭਾਲ ਲੈਣ।
ਹੂੰ। ਹੂੰ। ਹੂੰ।
ਜੇ ਹੁਣ ਮੈਨੂੰ ਮੇਰੇ ਬੁਢਾਪੇ ਦੇ ਵਿੱਚ ਸ਼ੌਕ ਜਾਗਿਆ ਤੇ ਖਬਰਾਂ ਮੇਰਾ ਬੁਢਾਪਾ ਇਦੋਂ ਸੌਖਾ ਆਉਣਾ, ਤੇ ਇਹ ਨਹੀਂ ਪਤਾ ਮਹਾਰਾਜ ਦੇ ਘਰ ਦਾ ਹਜੇ ਕੀ ਪਤਾ ਕਿਹੋ ਜਿਹਾ ਆਉਣਾ।
ਹੂੰ। ਹੂੰ।
ਪਰ ਜਿਸ ਟਾਈਮ ਤੇ ਮੈਂ ਨਹੀਂ ਵੀ ਮੈਂ ਫਿਲਮਾਂ 'ਚ ਚੱਲ ਪਈ, ਮੇਰਾ ਰੋਲ ਚੱਲਣ ਲੱਗ ਗਿਆ, ਤੇ ਮੈਨੂੰ ਵੱਡੀਆਂ ਫਿਲਮਾਂ 'ਚ ਆਪਦੇ ਹੱਥੀਂ ਚੱਕਣਗੇ, ਆਪੇ ਸਾਂਭਣਗੇ, ਤੇ ਮੇਰੇ ਤੇ ਬੁਢਾਪਾ ਆਉਣ ਹੀ ਨਹੀਂ ਦਿੰਦੇ।
ਹੂੰ। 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 ਮਾਂ। ਮਾਂ, ਬਹੁਤ ਲੋਕ ਆਓ ਫਿਰਦੇ ਵੀ ਤੁਹਾਡਾ ਕੱਬਾ ਜਿਹਾ ਰੋਲ ਹੀ ਹੁੰਦਾ।
ਕੱਬਾ ਰੋਲ ਜਿਹੋ ਜਿਹੇ ਮੈਨੂੰ ਡਾਇਰੈਕਟਰ ਦੇ ਦਿੰਦੇ ਆ, ਉਹੋ ਜਿਹਾ ਹੀ ਮੈਂ ਰੋਲ ਕਰ ਦਿੰਦੀ ਹਾਂ।
ਹੂੰ।
ਤੇ ਮੇਰਾ ਹੁਣ ਡਾਇਰੈਕਟਰਾਂ ਨੂੰ ਕੱਬਾ ਰੋਲ ਹੀ ਚੰਗਾ ਲੱਗਦਾ। ਉਹ ਮੈਨੂੰ ਕਹਿੰਦੇ, ਮਾਂ ਤੂੰ ਤਾਂ ਬੜਾ ਹੀ ਮਸ਼ਹੂਰ ਹੋ ਗਈ ਐ ਇਸ ਕੱਬੇ ਰੋਲ 'ਚ ਹੀ।
ਹੂੰ। ਜੀ। ਜੀ।
ਤੇ ਵੇਖਣ ਵਾਲਾ ਮੈਨੂੰ ਕਹਿੰਦਾ ਹੋਊ ਵੀ ਆਹ ਮਾਤਾ ਇਹੋ ਜਿਹੇ ਰੋਲ ਕਰ ਲੈਂਦੀ ਹੈ।
ਜੀ ਮਾਂ, ਹੁਣ ਤਾਂ ਸੱਚੀ ਮੁੱਚੀ ਦੇ ਸਰਪੰਚ ਵੀ ਡਰਦੇ ਹੋਣਗੇ ਵੀ ਆਹ ਮਾਤਾ ਨਾ ਕਦੇ ਵੇਚਾ ਨਾ ਪੈ ਜੇ, ਇਹ ਮਾਤਾ ਨੇ ਖਰੀਆਂ ਸੁਣਾਉਣੀਆਂ।
ਵੀਰੇ, ਅਸੀਂ ਬੈਂਕਾਂ ਦੇ ਬਣਾਈਆਂ, ਹੁਣ ਤਾਂ ਸਾਥੋਂ ਮੈਨੇਜਰ ਵੀ ਫਟਾਫਟ ਕਹਿ ਦਿੰਦੇ ਆ ਜਦੋਂ ਬੈਂਕ 'ਚ ਜਾਂਦੇ ਆ, ਕੀ ਕੰਮ ਆਏ ਆ ਦੱਸੋ।
ਹੂੰ। ਹੂੰ।
ਤੇ ਨਹੀਂ ਅੱਗੇ ਕਹਿੰਦੇ ਸੀ ਉੱਥੇ ਪਿੱਛੇ ਹਟ ਕੇ ਕੁਰਸੀਆਂ ਤੇ ਬੈਠ ਜਾਓ।
ਹੂੰ। ਹੂੰ।
ਜੇ ਹੁਣ ਅਸੀਂ ਪਟਵਾਰੀਆਂ ਕੋਲੇ ਕੰਮ ਕਰਨ ਜਾਂਦੇ, ਪਹਿਲਾਂ ਕਹਿੰਦੇ ਮਾਤਾ ਦਾ ਕੰਮ ਕਰ ਦਿਓ,
ਹੂੰ। ਪਛਾਣ ਜਾਂਦੇ ਆ ਵੀ ਉਹੀ ਮਾਤਾ ਇਹ।
ਪਛਾਣ ਜਾਂਦੇ ਵੀ ਉਹੀ ਮਾਤਾ ਆ। ਤੇ ਮੈਂ ਅੱਗੋਂ ਵੀ ਹੱਸ ਪੈਂਦੀ ਵੇਖ ਕੇ ਵੀ ਪੁੱਤ ਉਹ ਤਾਂ ਰੋਲ ਹੁੰਦਾ ਡਾਇਰੈਕਟਰ ਜਿਹੋ ਜਿਹੇ ਸਾਨੂੰ ਰੋਲ ਦੇ ਦਿੰਦੇ, ਅਸੀਂ ਕਰ ਦਿੰਦੇ ਆ, ਤੇ ਆਪਣਾ ਕਿਹੜਾ ਤੁਹਾਡੇ ਨਾਲ ਵੈਰ ਹੈ।
ਜੀ। ਹੂੰ। ਹੂੰ। ਮਾਂ, ਆਂਢ ਗੁਆਂਢ ਤੇ ਇਹ ਚੀਜ਼ ਦਾ ਕਿੰਨਾ ਕੁ ਅਸਰ ਪਿਆ?
ਆਂਢ ਗੁਆਂਢ ਦੀਆਂ ਹੁਣ ਜਿਹੜੀਆਂ ਮੇਰੇ ਨਾਲ ਦੀਆਂ ਮੇਰੀ ਉਮਰਾਂ ਦੀਆਂ, ਉਹ ਮੈਨੂੰ ਕਹਿੰਦੀਆਂ ਹੁੰਦੀਆਂ ਨੀ ਤੂੰ ਤਾਂ ਵੀਡੀਓ ਬਣਾਉਣ ਜਾ ਵੜਦੀ, ਫਿਲਮਾਂ ਬਣਾਉਣ ਜਾ ਵੜਦੀ, ਸਾਨੂੰ ਵੀ ਨਾਲ ਲੈ ਜਾ।
ਹੂੰ। ਹੂੰ। ਹੂੰ।
ਮੈਂ ਕਿਹਾ ਵੀ ਤੁਹਾਨੂੰ ਤਾਂ ਮੈਂ ਨਾਲ ਲੈ ਜਾ, ਤੇ ਤੁਸੀਂ ਜਾਂਦੀਆਂ ਨੀ, ਤੁਸੀਂ ਤਾਂ ਘਰੋਂ ਨੀ ਨਿਕਲਦੀਆਂ, ਇੱਥੋਂ ਤੱਕ ਇਹ ਹੀ ਕਹਿੰਦੀਆਂ ਅਸੀਂ ਪਰਦਿਆਂ 'ਚ ਰਹਿੰਦੀਆਂ, ਉਹ ਭਲਾ ਜਿੱਥੇ ਤੁਸੀਂ ਮਰਜ਼ੀ ਤੁਰੀਆਂ ਫਿਰੋ।
ਹੂੰ। ਹੂੰ। ਹੂੰ।
ਫਿਲਮਾਂ ਦਾ ਕੋਈ ਮਾੜਾ ਕੰਮ ਨਹੀਂ ਹੁੰਦਾਗਾ ਫਿਲਮਾਂ ਬਣਾਉਣਾ।
ਹੂੰ। ਹੂੰ। ਮੈਂ ਲੈ ਕੇ ਗਏ ਹੋ ਹੁਣ ਤਾਂ ਨਾਲ ਦੇ ਹੋਰ ਵੀ ਰਿਸ਼ਤੇਦਾਰ ਕਹਿੰਦੇ ਹੋਣਗੇ ਮਾਤਾ ਸਾਨੂੰ ਵੀ film 'ਚ ਕੰਮ ਦਵਾ ਦਿਓ।
ਹੁਣ ਤਾਂ ਪੁੱਤ ਬਥੇਰੇ ਰਿਸ਼ਤੇਦਾਰ ਕਹਿੰਦੇ, ਜਿੱਥੇ ਵੀ ਜਾਂਦੇ ਨਵੇਂ ਰਿਸ਼ਤੇਦਾਰੀ 'ਚ ਉਹੀ ਕਹਿ ਦਿੰਦੇ ਆ, ਸਾਨੂੰ ਵੀ film ਦਾ ਰੋਲ ਦੇ ਦਿਓ, ਤੁਸੀਂ ਸਾਨੂੰ ਵੀ ਫਿਲਮਾਂ ਦਾ ਰੋਲ ਦੇ ਦਿਓ।
ਹੂੰ।
ਮੈਂ ਕਿਹਾ ਭਾਈ ਛੱਡੋ ਕੰਮ ਤੇ ਚੱਲੋ, ਤੁਹਾਨੂੰ ਕੰਮ ਪਿਆਰੇ, ਸਾਨੂੰ ਆਪਦੇ ਰੋਲ ਪਿਆਰੇ।
ਹੂੰ।
ਅਸੀਂ ਰੋਲ ਨੂੰ ਪਹਿਲ ਦਿੰਦੇ ਜਿੱਥੋਂ ਆਪਣੀ ਕਮਾਈ ਬਣਦੀ ਹੈ।
ਹੂੰ। ਹੂੰ।
ਆਪਾਂ ਨੂੰ ਵੱਡੇ ਵੱਡੇ ਲੋਕ, ਵੱਡੇ ਵੱਡੇ ਡਾਇਰੈਕਟਰ ਚਾਹੁੰਦੇ ਆ, ਕੌਣ ਚਾਹੁੰਦਾ ਫਿਲਮਾਂ 'ਚ ਐਡੀਆਂ ਐਡੀਆਂ ਉਮਰ 'ਚ ਬੁੜੀਆਂ ਨੂੰ ਕੌਣ ਲੈ ਕੇ ਜਾਂਦਾ?
ਹੂੰ।
ਤੇ ਕਿੱਥੇ ਸਾਨੂੰ ਅੱਜ ਫਿਲਮਾਂ ਦੇ ਫੋਨ ਆਈ ਜਾਂਦੇ ਵੀ ਤੁਸੀਂ ਸਾਡੇ ਨਾਲ ਰੋਲ ਕਰੋ, ਸਾਡੇ ਨਾਲ ਕਰੋ।
ਹੂੰ। ਜੀ।
ਕੋਈ ਕਹਿੰਦਾ ਮੇਰੇ ਨਾਲ ਅੜਬ ਰੋਲ ਕਰੋ, ਕੋਈ ਕਹਿੰਦਾ ਮੇਰੇ ਨਾਲ ਪਿਆਰ ਵਾਲਾ ਰੋਲ ਕਰੋ, ਕੋਈ ਕਿਵੇਂ ਕਹਿੰਦਾ, ਕੋਈ ਕਿਵੇਂ ਕਹਿੰਦਾ।
ਜੀ। ਹੂੰ। ਹੂੰ। ਹੂੰ।
ਆਪਾਂ ਸਾਰੇ ਕਬੂਲ ਹੈ।
ਜਦੋਂ ਮੇਰਾ ਬੇਟਾ ਤੇ ਮੇਰੀ ਨੂੰਹ ਮੇਰੇ ਨਾਲ ਆ, ਫਿਰ ਮੈਨੂੰ ਕੀ ਡਰ ਹੈ?
ਮਾਂ, ਇਹ ਰਿਸ਼ਤੇਦਾਰ ਇਹ ਵੀ ਨਹੀਂ ਕਹਿੰਦੇ ਵੀ ਇੱਕ actor ਦਾ ਸੁਣਿਆ ਸੀ, ਤੁਸੀਂ ਸਾਰਾ ਟੱਬਰ ਹੀ ਐਕਟਰਾਂ ਦਾ ਹੀ ਹੋ ਗਿਆ?
ਆਹੀ ਕਹਿ ਦਿੰਦੇ ਸਾਨੂੰ, ਆਹੀ ਕਹਿ ਦਿੰਦੇ, ਤੁਸੀਂ ਆ ਕੇ ਹੁਣ ਕੱਲਿਆਂ ਨੇ ਘਰ ਦੀ film ਤਿਆਰ ਕਰਨੀ।
ਕਹਿੰਦੇ
ਮੈਂ ਕਿਹਾ ਆਹੀ ਆ ਵੀ ਜਿਹੜਾ ਕਿ ਸਾਨੂੰ ਕਿਹਾ ਕਰੂਗਾ ਤਾਂ ਉਵੇਂ ਰੋਲ ਕਰਦਿਆ ਕਰਾਂਗੇ, ਸਾਰਾ ਟੱਬਰ ਹੀ ਕਰ ਦਿੰਦੇ। ਮੇਰਾ ਤਾਂ ਛੋਟਾ ਜਿਹਾ ਪੋਤਾ ਹੈ, 3.5 ਸਾਲ ਦਾ ਜੇ, ਉਹ ਬੜੇ ਹੀ ਸੋਹਣੇ ਰੋਲ ਕਰਦਾ ਮੇਰੇ ਨਾਲ, ਬੜੀਆਂ ਹੀ ਸੋਹਣੀਆਂ ਵੀਡੀਓ ਬਣਾਉਂਦਾ। ਤੇ ਜਦੋਂ ਨੂੰ ਉਹਨੇ ਆਪਦੀ ਉਮਰ ਚ ਆਉਣਾ ਤੇ ਉਹ ਇਹੋ ਜਿਹਾ ਸ਼ੌਕ ਵੇਖ ਕੇ ਤੇ ਉਹ ਖਬਰ ਕਿੱਡਾ ਕੁ ਵੱਡਾ ਡਾਇਰੈਕਟਰ ਬਣੂਗਾ।
ਮਾਂ, ਕਦੇ ਇਹ ਨਹੀਂ ਹੋਇਆ ਜਿਵੇਂ ਤੁਹਾਡੇ ਹਸਬੈਂਡ ਨੇ, ਬਾਪੂ ਜੀ ਨੇ, ਉਹਨਾਂ ਨੇ ਨਹੀਂ ਕਿਹਾ, ਟੋਕਿਆ ਨਹੀਂ ਉਹਨਾਂ ਨੇ?
ਨਹੀਂ, ਉਹ ਮੈਨੂੰ ਇਸ ਕੰਮ ਤੋਂ ਨਹੀਂ ਰੋਕਦੇ ਗੇ।
ਉਹ ਉਹਨਾਂ ਦੇ ਮਨ 'ਚ ਨਹੀਂ ਸ਼ੌਂਕ ਜਾਪਿਆ ਵੀ ਹੁਣ ਆਪਾਂ ਵੀ ਆ ਜਾਈਏ?
ਨਹੀਂ, ਉਹ ਐਂ ਕਹਿ ਦਿੰਦੇ ਆ ਵੀ ਇੱਕ ਜਣਾ ਤੱਕ ਪਾਸੇ ਰਹਿਣਾ ਚਾਹੀਦਾ, ਤੁਸੀਂ ਸਾਰੇ ਫਿਲਮਾਂ 'ਚ ਬਣ ਗਏ ਤਾਂ ਫਿਰ ਆਪਾਂ ਨੂੰ ਪੁੱਛੂਗਾ ਕੌਣ ਆ ਕੇ? ਉਹਨੇ ਘਰ ਦੀ ਐਂਟਰੀ ਉਹਨੇ ਪਾਉਣੀ ਹੁੰਦੀ ਹੈ ਪਹਿਲਾਂ ਬਾਹਰ 'ਚ, ਠੀਕ ਹੈ ਨਾ?
ਠੀਕ ਹੈ ਜੀ।
ਉਹਦੀ ਆਗਿਆ ਨਾਲ ਹੀ ਅਸੀਂ ਸਾਰਾ ਕੰਮ ਕਰਦੇ
ਅੱਛਾ, ਤੁਸੀਂ ਅਸਿਸਟੈਂਟ ਰੱਖ ਲਿਆ?
ਹਾਂ, ਕਿਉਂਕਿ ਵੀ ਮਾਲਕ ਹੈ।
ਜੀ।
ਠੀਕ ਹੈ ਨਾ, ਮਾਲਕ ਨੂੰ ਤਾਂ ਅੱਗੇ ਹੀ ਦੇਣਾ ਚਾਹੀਦਾ ਨਾ।
ਜੀ। ਇੱਕ ਹੋਰ ਮਾਂ ਗੱਲ, ਜਿਵੇਂ ਤੁਹਾਡੇ ਸੱਸ ਨੇ ਹਨਾ, ਉਹ ਨਹੀਂ ਤੁਹਾਨੂੰ ਕੁਝ ਕਹਿੰਦੇ?
ਨਹੀਂ, ਉਹ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਤੁਸੀਂ ਇਹ ਕੀ ਕੰਮ ਜਾਂ ਤੋਰ ਲਿਆ, ਹੁਣ ਬੁੱਢੇ ਹੋਇਆਂ ਨੇ। ਪਰ ਜਦੋਂ ਇੱਕ ਵਾਰ ਵੀ ਅਸੀਂ ਵੀਡੀਓ ਬਣਾਈ ਸੀਗੀ ਬਾਬਿਆਂ ਤੇ, ਜਵਰਾਜ ਵਾਲੀ ਤੇ ਉਹਦੇ ਧਰਮਰਾਜ ਵਾਲੀ, ਤੇ ਉਹਦੇ ਵਿੱਚ ਅਸੀਂ ਮਾਤਾ ਨੂੰ ਵਿੱਚ ਬਹਾ ਲਿਆ। ਜਦੋਂ ਮਾਤਾ ਨੇ ਉਹ ਸੀਨ ਵੇਖਿਆ ਤੇ ਉਹ ਵੀ ਉਸ ਤੋਂ ਬਾਅਦ ਨਹੀਂ ਬੋਲੀ, ਚੁੱਪ ਹੋ ਗਈ ਤਾਂ ਖੁਸ਼ ਹੋ ਗਈ ਉਹ।
ਠੀਕ ਆ, ਉਹ ਆਪਦੀ ਸੱਸ ਨੂੰ ਵੀ ਤੁਸੀਂ ਫਿਲਮਾਂ 'ਚ ਲੈ ਲਿਆ?
ਅਸੀਂ ਆਪਦੀ ਸੱਸ ਨੂੰ ਵੀ ਫਿਲਮਾਂ 'ਚ ਲੈ ਲਿਆ।
ਠੀਕ ਹੈ।
ਅਸੀਂ ਜਾਣੀ ਕਿ ਕੇਰਾਂ ਸਾਰੇ ਪਰਿਵਾਰ ਨੇ ਹੀ ਲੈ ਵੀ ਵਿੱਚ ਬਹਾ ਲਿਆ, ਸਾਰੇ ਪਰਿਵਾਰ ਦਾ ਹੀ ਰੋਲ ਆਇਆ ਵਾ।
ਅੱਛਾ ਮਾਂ, ਇੱਕ ਗੱਲ ਹੋਰ ਪੁੱਛਾਂਗੇ, ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ 53 ਸਾਲ ਹੋ ਗਈ।
ਤੇ 53 ਸਾਲ ਹੋ ਗਈ। ਆਹ ਉਮਰ 'ਚ ਤਾਂ ਵੈਸੇ ਜਿਹੜੀਆਂ ਮਾਈਆਂ ਹੁੰਦੀਆਂ, ਬੀਬੀਆਂ ਹੁੰਦੀਆਂ, ਉਹਨਾਂ ਦੇ ਗੋਡੇ ਦੁਖਣ ਲੱਗ ਜਾਂਦੇ ਆ।
ਗੋਡੇ ਤਾਂ ਪੁੱਤ ਦੁਖਦੇ ਆ, ਪਰ ਗੋਡਿਆਂ ਨੇ ਇੱਕ ਜ਼ਬਾਨ ਨਹੀਂ ਦੁਖਦੀ ਹੁੰਦੀ, ਉਹਨੇ ਤਾਂ ਬੋਲੀ ਜਾਣਾ ਹੁੰਦਾ, ਪਰ ਬੋਲਣ ਦਾ ਢੰਗ ਹੁੰਦਾ ਕਈ। ਠੀਕ ਹੈ ਨਾ? ਇਹੀ ਗਾ ਆਪਾਂ ਕਿਸੇ ਨੂੰ ਤਾਂ ਹੱਸ ਕੇ ਬੁਲਾਈਏ ਤਾਂ ਅਗਲਾ ਅਗਲੇ ਦੇ ਮਨ 'ਚ ਇੰਨਾ ਕੁ ਵਸ ਜਾਂਦਾ ਵੀ ਉਹ ਹਮੇਸ਼ਾ ਹੀ ਕਹਿੰਦਾ ਮੇਰੇ ਨਾਲ ਬੈਠ ਕੇ 2 ਮਿੰਟ ਗੱਲ ਕਰੇ ਤਾਂ ਮੈਂ ਇਹਦੀ ਵੀਡੀਓ ਬਣਾਵਾਂ ਜਾਂ ਮੈਂ ਇਹਦੀ ਇੰਟਰਵਿਊ ਲਵਾਂ। ਠੀਕ ਹੈ ਨਾ? ਤੇ ਇਹੀ ਆਪਾਂ ਕਿਸੇ ਨੂੰ ਬਾਹਰ ਚੋਂ ਖੜੇ ਨੂੰ ਵੀ ਭਾਈ ਤੂੰ ਕੌਣ ਹੈ, ਤੇ ਅਗਲਾ ਆਪੇ ਅਗਲਾ ਕੋਈ ਸੜੀ ਬੁੜੀ ਤੋਂ ਕੀ ਲੈਣਾ। ਠੀਕ ਹੈ ਨਾ? ਇਹ ਆਪਦੀ ਜੀਭ ਦਾ ਰਸ ਹੁੰਦਾ। ਵੀਡੀਓ ਬਣਾਉਣਾ, ਡਾਇਰੈਕਟਰਾਂ ਨਾਲ ਗੱਲਾਂ ਕਰਨੀਆਂ। ਹੁਣ ਵੱਡੇ ਵੱਡੇ ਡਾਇਰੈਕਟਰ ਜਾਂ ਵੱਡੇ ਵੱਡੇ ਲੋਕ ਆਪਣੇ ਘਰੇ ਆਉਂਦੇ, ਲੀਡਰ ਵੀ ਆਉਂਦੇ ਆ, ਕੋਈ ਆਏ ਨਹੀਂ ਵੀ ਇਕੱਲੇ ਫਿਲਮਾਂ ਵਾਲੇ ਆਉਂਦੇ ਆ।
ਬਾਹਰ ਬੂਰ ਤਾਂ ਨਹੀਂ ਲੈ ਕੇ ਆਉਂਦੇ ਬੀਬੀ ਤੁਸੀਂ ਸਾਡੇ ਤੇ ਫਿਲਮਾਂ ਬਣਾ ਦਿੰਦੇ ਹੋ?
ਕਈ ਮੈਨੂੰ ਹੁਣ ਆ ਕੇ ਕਹਿ ਦਿੰਦੇ ਆ, ਮਾਤਾ ਜੀ ਤੁਸੀਂ ਤਾਂ ਸਾਡੇ ਤੇ ਵੀਡੀਓ ਬਣਾਤੀ। ਹੁਣ ਸਾਡੇ ਆਮ ਪਾਰਟੀ ਵਾਲੇ ਮੈਨੂੰ ਝੇਡਾ ਕਰਨ ਲੱਗ ਜਾਂਦੇ ਆ। ਮੈਂ ਕਹਿੰਦੀ ਪੁੱਤ ਤੁਹਾਨੂੰ ਮਾੜਾ ਤਾਂ ਨਹੀਂ ਕਿਹਾ, ਤੁਹਾਨੂੰ ਤੁਹਾਡੀ ਤਾਰੀਫ ਕੀਤੀ ਹੈ। ਠੀਕ ਹੈ ਨਾ? ਪਰ ਆਪਣਾ ਕਿਸੇ ਵੀ ਪਾਰਟੀ ਨਾਲ ਕੋਈ ਵਿਰੋਧ ਤਾਂ ਨਹੀਂ। ਠੀਕ ਹੈ ਨਾ? ਆਪਾਂ ਤਾਂ ਜੋ ਵੀ ਚੱਲਦਾ ਸਮਾਂ ਉਸੇ ਸਮੇਂ ਮੁਤਾਬਕ ਜਿਹੋ ਜਿਹਾ ਡਾਇਰੈਕਟਰ ਸਾਨੂੰ ਬੋਲ ਕੇ ਲਿਖ ਕੇ ਦਿੰਦਾ, ਕਹਿ ਦਿੰਦਾ, ਆਪਾਂ ਕਹਿ ਦਿੰਦੇ ਹਾਂ।
ਸੱਚ ਨੂੰ ਸੱਚ ਕਹਿੰਦੇ।
ਸੱਚ ਨੂੰ ਸੱਚ ਕਹਿ।
ਠੀਕ ਹੈ। ਮੈਂ ਕਿਤੇ ਦਿੱਕਤ ਆਈਆਂ ਕਿਸੇ film ਨੂੰ ਲੈ ਕੇ, ਕਈ ਵਾਰੀ film ਬਣ ਗਈ ਹੋਵੇ ਤੇ ਕਿਸੇ ਦੀ ਕਾਲ ਆਈ ਹੋਵੇ ਜਾਂ ਧਮਕੀ ਆਈ ਹੋਵੇ, ਕਿਉਂਕਿ ਲੀਡਰਾਂ ਦੇ ਖਿਲਾਫ ਫਿਲਮਾਂ ਬਣਦੀਆਂ ਜਾਂ ਬਾਬਿਆਂ ਖਿਲਾਫ ਬਣਾ ਦਿੰਦੇ ਹੋ ਤੁਸੀਂ?
ਵੀਰੇ, ਮੇਰੀ ਗੱਲ ਸੁਣ, ਜੇ ਆਪਾਂ ਕਿਸੇ ਦੇ ਖਿਲਾਫ ਤਾਂ ਧਮਕੀ ਤਾਂ ਆਉਂਦੀ ਹੈ ਜੇ ਆਪਾਂ ਉਹਦੇ ਤੇ ਹਮੇਸ਼ਾ ਹੀ ਤਵਾ ਲਾਈਏ।
ਹੂੰ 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 ਹੂੰ
ਆਪਾਂ ਤਵਾ ਨਹੀਂ ਲਾਉਂਦੇ, ਸੱਚ ਹੈ। ਸੱਚ ਸੁਣ ਕੇ ਕਈ ਲੋਕ ਤੇਰੇ ਵਰਗੇ ਹੱਸ ਰਹਿੰਦੇ।
ਹੂੰ, ਛੱਡਦੇ ਵੀ ਨਹੀਂ ਕੁਛ ਤਵਾ ਲਾਉਣ ਨਾਲੋਂ ਤੁਸੀਂ।
ਹਾਂ, ਤੇ ਅਗਲੇ ਨੂੰ ਹੱਸ ਕੇ ਕਹਿ ਦਈਏ ਨਾ, ਉਹ ਤਵਾ ਨਹੀਂ ਗਿਣਦੇ, ਉਹ ਕਹਿੰਦੇ ਸਾਨੂੰ ਤਾਂ ਸਮਝ ਆਉਂਦੀ ਹੈ ਮਾਤਾ।
ਹੂੰ ਹੂੰ ਹੂੰ
ਐ ਤਾਂ ਸੀਐਮ ਸਾਹਿਬ ਪਹਿਲਾਂ ਪਹਿਲਾਂ ਬੁਲਾਉਂਦੇ ਸੀ ਪਹਿਲਾਂ।
ਹੂੰ, ਠੀਕ ਹੈ। ਮੈਂ ਸੀਐਮ ਸਾਹਿਬ ਦੀ ਜਿਵੇਂ ਫੋਨ ਕਾਲ ਨਹੀਂ ਆਈ ਤੁਹਾਨੂੰ? mla ਉਹਨਾਂ ਦੇ ਬਹੁਤ ਰਗੜੇ ਆ ਤੁਸੀਂ।
ਸੀਐਮ ਸਾਹਿਬ ਦੀ ਸਾਨੂੰ ਨਹੀਂ ਕਾਲ ਆਈਗੀ, ਤੇ ਉਹ ਕਹਿੰਦੇ ਸੀਗੇ ਵੀ ਸਾਡੇ ਵੀ ਇਹ ਕਰਦੇ ਹੋਣਗੇ mla, ਉਹ ਤਾਂ ਆਪ ਅੱਖਾਂ ਖੋਲ੍ਹਣਗੀਆਂ ਇਸ ਹਿਸਾਬ ਨਾਲ ਮੇਰੀ ਵੀਡੀਓ ਸੁਣ ਕੇ ਵੀ ਮਾਤਾ ਨੇ ਸੱਚ ਹੀ ਕਿਹਾ।
ਹੂੰ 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 ਹੂੰ
ਉਹ ਹੁਣ ਕੁਛ ਕਹਿ ਨਹੀਂ ਸਕਦਾ ਸੀ ਆਪਦੇ mla ਨੂੰ, ਤੇ ਆਪਣੇ ਵਰਗਿਆਂ ਨੇ ਕਹਿ ਤਾ ਤੇ ਉਹਨਾਂ ਦੀਆਂ ਵੀ ਐਂ ਉਹ ਚਾਰ ਚੁਫੇਰੇ ਧਿਆਨ ਰੱਖਣ ਲੱਗ ਗਏ ਵੀ ਮੇਰੇ mla ਕੀ ਕਰ ਰਹੇ ਅੱਜ ਕੱਲ੍ਹ।
ਹੂੰ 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 ਹੂੰ। ਮੈਂ ਇੱਕ ਗੱਲ ਹੋਰ ਆ, ਸੀਐਮ ਸਾਹਿਬ ਵੀ ਪਹਿਲਾਂ ਫਿਲਮਾਂ ਬਣਾਉਂਦੇ ਸੀ, ਫਿਰ ਸੀਐਮ ਬਣ ਗਏ, ਤੁਸੀਂ ਵੀ ਕੱਲ੍ਹ ਨੂੰ ਟਿਕਟ ਲੈ ਸਕਦੇ ਹੋ।
ਪੁੱਤ, ਜੇ ਮਹਾਰਾਜ ਦੀ ਕਿਰਪਾ ਤੁਹਾਡੇ ਵਰਗੇ ਪੁੱਤਾਂ ਧੀਆਂ ਦੀ ਹੋਊਗੀ ਤਾਂ ਖਬਰਾਂ ਕਿੱਥੇ ਕੁ ਪਹੁੰਚਾਉਣਾ।
ਹੂੰ ਹੂੰ ਜੀ।
ਮੈਂ ਤਾਂ ਤੁਹਾਨੂੰ ਆਪ ਕਹੀ ਜਾਂਦੀ ਹਾਂ ਵੀ ਖਬਰਾਂ ਆਪਾਂ ਵੀ ਕਿਤੇ ਬਣ ਜਾਈਏ, ਵੱਡੀ ਕੁਰਸੀ ਤੇ ਬਹਿ ਜਾਈਏ। ਜੀ ਤਾਂ ਹਰੇਕ ਦਾ ਕਰਦਾ ਸ਼ੌਕ ਆ ਆਪਣਾ, ਜਿਵੇਂ ਹੁਣ ਫਿਲਮਾਂ ਬਣਾਉਣ ਦਾ ਸ਼ੌਕ ਹੋ ਗਿਆ, ਫਿਰ ਕਿਤੇ ਲੀਡਰ ਵੀ ਬਣ ਕੇ, ਪਰ ਫਿਲਮਾਂ ਨਹੀਂ ਛੱਡਦੀ ਮੈਂ ਜਿੰਨਾ ਚਿਰ ਮੈਂ ਜੀਊਂਗੀ।
ਹੂੰ, ਠੀਕ ਹੈ। ਹੂੰ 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 ਹੂੰ, ਲੀਡਰ ਬਣ ਕੇ ਵੀ film ਬਣਾਉਂਗੇ?
ਲੀਡਰ ਬਣ ਕੇ ਵੀ ਬਣਾਉਂਗੀ। ਲੀਡਰਾਂ ਦਾ ਕੰਮ ਹੁੰਦਾ ਆਪਦਾ ਕਰਨਾ, ਫਿਲਮਾਂ ਦਾ ਰੋਲ ਇੱਕ ਆਪਦਾ ਕਰਨਾ, ਠੀਕ ਹੈ
ਹੂੰ ਹੂੰ ਹੂੰ।
ਫਿਰ ਇਹਨਾਂ ਨਾ ਸਰਕਾਰੀ ਮੁੱਦੇ ਹੀ ਨਾ ਚੱਕੋ।
ਨਾ?
ਮੈਂ ਫਿਰ ਐਂ ਤਾਂ ਨਹੀਂ ਵੀ ਤੁਸੀਂ ਇਕੱਲੇ ਲੋਕਾਂ ਦੀ ਸੁਣਨ ਹੀ ਹਟ ਜਾਓ, ਇਕੱਲੀ ਕਰਪਸ਼ਨ ਹੀ ਕਰੀ ਜਾਓ ਲੀਡਰਾਂ?
ਨਾ, ਇਹ ਗਲਤ ਗੱਲ ਹੈ।
ਹੂੰ ਹੂੰ
ਲੀਡਰਾਂ ਵਾਲਾ ਕੰਮ ਹੋਊਗਾ, ਜਿਹੜਾ ਸੱਚਾਈ ਵਾਲਾ ਹੋਊਗਾ ਉਹ ਕਰੂੰਗੀ, ਜਿਹੜਾ ਗਲਤ ਲੀਡਰ ਮੈਥੋਂ ਕਰਵਾਉਣਗੇ ਉਹ ਨਹੀਂ ਵੀ ਕਰੂੰਗੀ, ਠੀਕ ਹੈ ਨਾ?
ਹੂੰ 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 ਹੂੰ
ਤੇ ਡਾਇਰੈਕਟਰਾਂ ਵਾਲਾ ਡਾਇਰੈਕਟਰਾਂ ਨਾਲ ਕਰਨਾ, ਜਿਹੋ ਜਿਹਾ ਕਹਿਣਗੇ ਉਹੋ ਜਿਹਾ ਆਪਾਂ ਐਕਟਰਾਂ ਵਾਲਾ ਰੋਲ ਕਰਾਂਗੇ।
ਹੂੰ ਹੂੰ ਹੂੰ, ਠੀਕ ਹੈ। ਕਿਤੇ ਜਿਵੇਂ ਅੱਜ ਦੇ ਜਿਹੜੇ ਸਰਕਾਰ ਦੀ ਗੱਲ ਕਰੀਏ, ਉਹ ਸਰਕਾਰ ਹੀ actor ਵਾਂਗੂ ਚਲਾਈ ਜਾਂਦੇ ਆ, ਐਕਟਿੰਗ ਹੀ ਕਰੀ ਜਾਂਦੇ ਆ। ਕੱਲ੍ਹ ਨੂੰ ਸੀਐਮ ਬਣ ਕੇ ਤੁਸੀਂ ਇਕੱਲੀ ਐਕਟਿੰਗ ਤਾਂ ਨਹੀਂ ਕਰਦੇ ਲੋਕਾਂ ਦੁਆਲੇ ਵੀ?
ਨਹੀਂ, ਜਿਹੜੇ ਭੈਣ ਭਰਾ ਅੱਜ ਮੈਨੂੰ ਉੱਚੀ ਕੁਰਸੀ ਤੇ ਬਿਠਾਉਣਗੇ ਉਹਨਾਂ ਨੂੰ ਕੋਲੇ ਬਿਠਾ ਕੇ ਗੱਲ ਕਰਿਆ ਕਰੂੰ, ਨਾਲ ਉਹਨਾਂ ਦੇ ਆਪਦੇ ਵੀਡੀਓ ਬਣਵਾਇਆ ਕਰੂੰਗੀ।
ਹੂੰ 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 ਹੂੰ
ਦੇਖੋ ਜੇ ਮੈਂ ਰੋਲ ਕਰ ਤੁਹਾਡਾ ਵੀ ਨਾਲ ਅੱਜ ਸੀ ਨਾ, ਮੈਂ ਨਹੀਂ ਭੁੱਲਣ ਵਾਲੀ ਬੁੜੀ।
ਹੂੰ, ਭੁੱਲਦੇ ਤਾਂ ਨਹੀਂ। ਹੂੰ ਹੂੰ ਹੂੰ
ਲੋਕ ਹੱਸਿਆ ਕਰਨਗੇ ਵੀ ਇਹ ਕਿੱਡਾ ਬਣ ਕੇ ਲੀਡਰ ਨਹੀਂ ਤੇ ਅੱਜ ਸਾਡੇ ਨਾਲ ਬੈਠ ਕੇ ਵੀਡੀਓ ਬਣਾਈ ਜਾਂਦੀ ਹੈ।
ਹੂੰ
ਉਹ ਤਾਂ ਸ਼ੁਕਰੀਆ ਕਰਿਆ ਕਰਨਗੇ।
ਜੀ।
ਜਿਨ੍ਹਾਂ ਨੇ ਘਰੇ ਵਿਚਾਰਿਆਂ ਨੇ ਕਿਤੇ ਗੋਹੇ 'ਚ ਪੈਰ ਲਿਬੜੇ ਨਹੀਂ ਦੇਖੇ ਉਹਨੇ, ਕਿਸੇ ਨੇ ਹੱਥ ਨਹੀਂ ਦਿੱਤੇ, ਉਹਨਾਂ ਨੂੰ ਮੈਂ ਨਾਲ ਬਹਾ ਕੇ ਫਿਰ ਫੋਟੋਆਂ ਕਰਾਇਆ ਕਰੂੰ ਆਪਦੀਆਂ, ਤੇ ਵੱਡੀਆਂ ਕਰ ਕਰ ਲਾਏ ਪੋਸਟਰ ਬਣਾ ਬਣਾ ਲਾਇਆ ਕਰਨਗੇ।
ਹੂੰ ਹੂੰ
ਉਹ ਤਾਂ ਆਖਿਆ ਕਰਨਗੇ ਮਾਤਾ ਬੁੱਢੀ ਨੇ ਸਾਡੇ ਨਾਲ ਵੀ ਉਮਰ ਜਗਾਤੀ।
ਹੂੰ ਹੂੰ
ਅੱਜ ਕੱਲ ਕੌਣ ਘਰਾਂ 'ਚ, ਤੁਹਾਨੂੰ ਪਤਾ ਹੀ ਹੈ ਵੀ ਘਰੇਲੂ ਕੰਮ ਕਿੰਨੇ ਘਰਾਂ ਦੇ ਹੁੰਦੇ ਆ, ਠੀਕ ਹੈ ਨਾ?
ਹੂੰ ਹੂੰ। ਮਾਂ, ਬਹੁਤ ਬਹੁਤ ਸ਼ੁਕਰੀਆ, ਗੱਲਾਂ ਬਾਤਾਂ ਹੋਰ ਕਰਨੀਆਂ ਸੀ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ।
ਧੰਨਵਾਦ ਪੁੱਤ, thank you.
ਜੀ ਜੀ, ਨਹੀਂ ਮਾਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ। ਤਾਂ ਦੋਸਤੋ, ਇਹ ਮਾਤਾ ਜੀ ਨਾਲ ਗੱਲਬਾਤ ਕਰਵਾਈ ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਸ਼ਾਰਟ ਫਿਲਮਾਂ ਦੇ ਵਿੱਚ ਦੇਖਦੇ ਹੋ।